ਵੱਡੀ ਕੰਪਨੀਆਂ ਦੇ ਵਿੱਚ ਜਿਹੜੇ ਨੇ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹੇ ਨੇ। ਮਾਰਚ, ਜਿਵੇਂ ਮੈਂ ਦੱਸ ਰਿਹਾ ਵੀ ਆਈਆਈਟੀ ਦਿੱਲੀ ਤੋਂ ਉਹਨਾਂ ਨੇ ਬੀਟੈਕ ਕੀਤੀ, ਫਿਰ ਉਸ ਤੋਂ ਬਾਅਦ ਐਮਟੈਕ ਦੀ ਪੜ੍ਹਾਈ ਕੀਤੀ, ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਤੇ ਪੀਐਚਡੀ ਕੀਤੀ ਹੈ। ਸਿਪਲਾ ਕੰਪਨੀ ਦੇ ਵਿੱਚ ਚੀਫ ਸਟ੍ਰੈਟਜੀ ਆਫੀਸਰ ਰਹੇ ਨੇ ਔਰ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਨੇ, ਵੱਡੀਆਂ ਵੱਡੀਆਂ ਫਾਰਮਾਸਿਊਟੀਕਲ ਕੰਪਨੀਆਂ, ਉਹਨਾਂ ਦੇ ਨਾਲ ਐਸੋਸੀਏਟ ਰਹੇ ਨੇ। ਆਖਰੀ ਵਾਰ ਰੈਨਬੈਕਸੀ ਦੇ ਵਿੱਚ ਸੇਵਾਵਾਂ ਨਿਭਾ ਚੁੱਕੇ। ਢਿੱਲੋਂ ਹੁਣੀ ਜੀ, ਬਾਬਾ ਚਰਨ ਸਿੰਘ ਹੁਣੀ ਸਤਸੰਗ ਕਰਦੇ ਸੀਗੇ, ਹੁਣ ਬਿਲਕੁਲ ਉਸੇ ਤਰੀਕੇ ਦੇ ਨਾਲ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਉਹ ਸਤਸੰਗ ਕਰਿਆ ਕਰਨਗੇ ਤੇ ਜਸਦੀਪ ਗਿੱਲ ਜਿਹੜੇ ਨਵੇਂ ਮੁਖੀ ਲਾਏ ਨੇ ਉਹ ਨਾਲ ਬੈਠਿਆ ਕਰਨਗੇ। ਔਰ ਕਿਉਂਕਿ ਕਾਰਜ ਭਾਗ ਸੰਭਾਲ ਦਿੱਤਾ ਆ ਔਰ ਕਿਉਂਕਿ ਆਪਾਂ ਮੈਂ ਇਹ ਤਾਂ ਮੈਂ ਡਿਸਕਸ ਕਰਨਾ ਬਹੁਤ ਜ਼ਰੂਰੀ ਆ। ਪਿੱਛੇ ਜੇ ਸਿਰਸੇ ਦਾ ਇੱਕ ਡੇਰਾ ਸੀ ਜਗਮਾ ਵਾਲੀ, ਉਸ ਜਗਮਾ ਵਾਲੀ ਡੇਰੇ ਦੇ ਉੱਤੇ ਜਿਹੜੇ ਇੱਕ ਵਕੀਲ ਸਾਹਿਬ ਕਰਕੇ ਸੰਤ ਸੀਗੇ, ਉਹਨਾਂ ਦੀ ਮੌਤ ਹੁੰਦੀ ਆ ਤੇ ਉਸ ਤੋਂ ਬਾਅਦ ਜਿਸ ਦਿਨ ਬੋਲਦੇ ਸੀਗੇ, ਆਪਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਬਾਰੇ ਵੀ ਇਹੀ ਗੱਲ ਕਰਦੇ ਸੀਗੇ ਕਿ ਬਹੁਤ ਸਟੀਕ, ਟੂ the point ਜਿਹੜੀ ਉਹਨਾਂ ਦੀ ਗੱਲ ਹੁੰਦੀ ਸੀਗੀ। ਔਰ ਇੱਕ ਇਸ ਕਰਕੇ ਵੀ ਅਸੀਂ ਕਹਿੰਦੇ ਸੀ ਕਿ ਉਹ ਵੀ ਪੜ੍ਹੇ ਲਿਖੇ ਬੈਕਗ੍ਰਾਉਂਡ ਤੋਂ, ਸਨਾਵਰ ਤੋਂ ਉਹਨਾਂ ਨੇ ਆਪਣੀ ਐਜੂਕੇਸ਼ਨ ਲਈ, ਉਸ ਤੋਂ ਬਾਅਦ ਗ੍ਰੈਜੂਏਸ਼ਨ ਵੀ ਬੜੀ ਸਟੀਕ ਕੀਤੀ ਆ, ਕਾਮਰਸ ਚ ਕੀਤੀ ਸੀਗੀ। ਹੁਣ ਜਿਹੜੇ ਨਵੇਂ ਉੱਤਰਾਧਿਕਾਰੀ ਆ ਔਰ ਉਹ ਉੱਤਰਾਧਿਕਾਰੀ ਵੀ ਜਿਹੜੇ ਨੇ ਵਧੀਆ ਪੜ੍ਹੇ ਲਿਖੇ ਬੈਕਗ੍ਰਾਉਂਡ ਤੋਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨਾਂ ਦੀ ਪੂਰੀ ਪੜ੍ਹਾਈ ਆ ਔਰ ਕਹਿੰਦੇ ਨੇ ਕਿ ਬਹੁਤ ਦੇਰ ਉਹ ਵੀ ਸਪੇਨ ਦੇ ਵਿੱਚ ਕੰਮ ਕਰਦੇ ਰਹੇ ਸੀਗੇ। ਔਰ ਹੁਣ ਆਪਾਂ ਕਹਿ ਲਈਏ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਨਵਾਂ ਜਿਹੜਾ ਡੇਰਾ ਬਿਆਸ ਦੇ ਨਵਾਂ ਮੁਖੀ ਲੱਗੇ ਨੇ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ, ਉਹਨਾਂ ਨੂੰ ਸੰਤ ਸਤਿਗੁਰ ਦੀ ਉਪਾਧੀ ਵੀ ਦੇ ਦਿੱਤੀ ਹੈ। ਤਾਂ ਇਹ ਬਹੁਤ ਵੱਡੀ ਉਪਾਧੀ ਆ। ਤੁਸੀਂ ਦੇਖੋ ਵੀ ਇਹ ਅੱਗੇ ਤੋਂ ਜਿਹੜਾ ਨਾਮਦਾਨ ਜਿਹੜਾ ਆ ਉਹ ਵੀ ਦੇ ਸਕਦੇ ਨੇ। ਸੋ ਇੱਕ ਬੜਾ ਵੱਡਾ ਡਿਸੀਜਨ ਜਿਹੜਾ ਲੈਣਾ, ਇਹ ਡਿਸੀਜਨ ਕਿਸੇ ਵੱਡੇ ਜਿਹੜਾ ਡੇਰੇ ਵੱਲੋਂ ਲੈ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਕਠਿਨ ਹੁੰਦਾ ਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ ਸੂਝ-ਬੂਝ ਕਰਕੇ ਇਹ ਡਿਸੀਜਨ ਉਹਨਾਂ ਨੇ ਲਿਆ ਆ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਉਹਨਾਂ ਦੇ ਨਾਲ ਹੈਲਥ ਸਮੱਸਿਆਵਾਂ, ਸਿਹਤ ਸਮੱਸਿਆਵਾਂ ਨੇ ਔਰ ਕੈਂਸਰ ਗਲੇ ਦਾ ਦੱਸਿਆ ਜਾ ਰਿਹਾ, ਉਹਦੇ ਕਰਕੇ ਉਹਨਾਂ ਨੂੰ ਹੋਰ ਸਿਹਤ ਦੀਆਂ ਸਮੱਸਿਆਵਾਂ ਆ ਰਹੀਆਂ, ਇਸ ਕਰਕੇ ਉਹਨਾਂ ਨੇ ਆਪਣਾ ਨਵਾਂ ਉੱਤਰਾਧਿਕਾਰੀ ਐਲਾਨ ਦਿੱਤਾ ਆ। ਔਰ ਇਹ ਫੋਟੋ, ਐਕਸਕਲੂਸਿਵਲੀ ਫੋਟੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਜਸਦੀਪ ਸਿੰਘ ਗਿੱਲ, ਬੰਬੇ ਦਾ ਰਹਿਣ ਵਾਲੇ ਪੰਤਾਲੀ ਸਾਲਾ ਨੂੰ ਡੇਰਾ ਬਿਆਸ ਦਾ ਮੁਖੀ ਲਾ ਦਿੱਤਾ ਹੈ, ਸੌਂਪਿਆ ਆ, ਆਪਣਾ ਉੱਤਰਾਧਿਕਾਰੀ ਨਿਯੁਕਤ ਕਰ ਦਿੱਤਾ ਆ। ਭਾਣਜਾ ਆ ਰਿਸ਼ਤੇਦਾਰੀ 'ਚ ਦੱਸਿਆ ਜਾ ਰਿਹਾ। ਹਾਲਾਂਕਿ ਕਿਉਂਕਿ ਹੁਣ ਸਾਰਾ ਕੁਝ ਕਲੀਅਰ ਹੋ ਗਿਆ ਕਿ ਕਿੱਥੋਂ ਇਹ ਪੜ੍ਹੇ ਨੇ, ਕਿੱਥੋਂ ਇਹਨਾਂ ਨੇ ਪੂਰੀ ਆਪਣੀ ਐਜੂਕੇਸ਼ਨ ਲਈ ਹੈ, ਪੂਰਾ ਜਿਹੜਾ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ, ਬੈਕਗ੍ਰਾਉਂਡ ਰਿਸਰਚ ਦੇ ਨਾਲ ਹੈ, ਉਹ ਖਾਸ ਕਰਕੇ ਹੈਲਥ, ਸਿਹਤ ਤੇ ਮੈਡੀਕਲ ਲਾਈਨ ਦੇ ਨਾਲ ਜੁੜੇ ਹੋਏ ਨੇ। ਪਰ ਹੁਣ ਇਹ ਡੇਰਾ ਬਿਆਸ ਦੇ ਨਵੇਂ ਮੁਖੀ ਹੋਣਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੇ ਭਾਣਜੇ ਜਸਦੀਪ ਸਿੰਘ ਗਿੱਲ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ। ਔਰ ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਸੁਖਦੇਵ ਸਿੰਘ ਗਿੱਲ ਹੈ, ਸੁਪੁੱਤਰ ਜਿਹੜੇ ਨੇ ਜਸਦੀਪ ਸਿੰਘ ਗਿੱਲ। ਔਰ ਤੁਸੀਂ ਦੇਖੋ ਵੀ ਇਹ ਜਦੋਂ ਇਹ ਲੈਟਰ ਆਈ ਹੈ, ਪ੍ਰੈਸ ਜਿਹੜਾ ਬਿਆਸ ਦੇ ਜਿਹੜੇ ਪ੍ਰੈਸ ਸੈਕਟਰੀ ਹੈ ਉਹਨਾਂ ਦੇ ਵੱਲੋਂ ਇਹ ਲੈਟਰ ਜਿਹੜੀ ਹੈ ਉਹ ਜਾਰੀ ਕੀਤੀ ਗਈ, ਤਾਂ ਸਭ ਨੂੰ ਲੱਗਦਾ ਸੀ ਵੀ ਕੌਣ ਹੋ ਸਕਦਾ, ਕੀ ਨਾਮ ਹੈ, ਔਰ ਪਰ ਹਾਲ ਦੇ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਜਾਣਕਾਰੀ ਪੂਰੀ ਤੁਹਾਡੇ ਤੱਕ ਅਸੀਂ ਲੈ ਕੇ ਆ ਗਏ ਹਾਂ। ਸਰਦਾਰ ਜਸਦੀਪ ਸਿੰਘ ਗਿੱਲ ਨੇ, ਸਨ ਆਫ ਜਿਹੜੇ ਨੇ ਸੁਖਦੇਵ ਸਿੰਘ ਗਿੱਲ ਨੇ, ਉਹਨਾਂ ਨੂੰ ਨਵਾਂ ਉੱਤਰਾਧਿਕਾਰੀ ਐਲਾਨਿਆ ਗਿਆ ਆ। ਰਿਸ਼ਤੇਦਾਰੀ ਦੇ ਵਿੱਚ ਭਾਂਜਾ ਲੱਗਦੇ ਨੇ, ਪੰਤਾਲੀ ਸਾਲਾ ਉਮਰ ਹੈ, ਬੰਬੇ ਦੇ ਰਹਿਣ ਵਾਲੇ ਨੇ, ਬਹੁਤ ਪੜ੍ਹਿਆ ਲਿਖਿਆ ਬੈਕਗ੍ਰਾਉਂਡ ਆ। ਆਈਆਈਟੀ ਦਿੱਲੀ ਤੋਂ ਇਹਨਾਂ ਨੇ ਆਪਣੀ ਬੀਟੈਕ ਐਮਟੈਕ ਕੀਤੀ, ਕੈਂਬਰਿਜ ਯੂਨੀਵਰਸਿਟੀ ਤੋਂ ਆਪਣੀ ਜਿਹੜੀ ਰਿਸਰਚ ਕੀਤੀ ਉਹ ਵੀ ਕੈਮੀਕਲ ਜਿਹੜਾ ਇੰਜੀਨੀਅਰਿੰਗ ਕੀਤੀ ਹੈ। ਮੈਡੀਸਨ ਦੇ ਨਾਲ ਬਹੁਤ ਜ਼ਿਆਦਾ, ਮੈਡੀਸਨ ਤੇ ਰਿਸਰਚ ਦੇ ਨਾਲ ਇਹ ਕਹਿ ਲਈਏ ਕਿ ਬਹੁਤ ਜ਼ਿਆਦਾ ਤਾਲੁਕ ਹੈ ਇਹਨਾਂ ਦਾ। ਲਾਸਟ ਜਿਹੜੀ ਇਹਨਾਂ ਦੀ ਨੌਕਰੀ ਸੀਗੀ ਉਹ ਰੈਨਬੈਕਸੀ ਦੇ ਅੰਦਰ ਸੀਗੀ। ਹੁਣ ਫਿਲਹਾਲ ਡੇਰਾ ਬਿਆਸ ਦੇ ਮੁਖੀ ਲਾਏ ਗਏ ਨੇ, ਮੁਖੀ ਨਿਯੁਕਤ ਕੀਤੇ ਗਏ ਨੇ ਜਸਦੀਪ ਸਿੰਘ ਗਿੱਲ ਜੀ। ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਈਆਈਟੀ ਦਿੱਲੀ ਤੋਂ ਉਹਨਾਂ ਨੇ ਐਮਟੈਕ ਤੇ ਬੀਟੈਕ ਤੇ ਐਮਟੈਕ ਕੀਤੀ ਔਰ ਉਸ ਤੋਂ ਬਾਅਦ ਕੈਂਬਰਿਜ ਯੂਨੀਵਰਸਿਟੀ ਤੋਂ ਪੀਐਚਡੀ ਕੀਤੀ। ਪੰਤਾਲੀ ਸਾਲਾਂ ਦੇ ਨੇ ਜਸਦੀਪ ਸਿੰਘ ਗਿੱਲ ਔਰ ਇਹ ਕਿਹਾ ਜਾ ਰਿਹਾ ਕਿ ਰਿਸ਼ਤੇਦਾਰੀ ਦੇ ਵਿੱਚ ਭਾਣਜਾ ਲੱਗਦੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ। ਜਿਹੜੇ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਨੇ ਬਿਆਸ ਦੇ, ਉਹ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਭਾਣਜਾ ਸਾਹਿਬ ਲੱਗਦੇ ਨੇ। ਸੋ ਫਿਲਹਾਲ ਬਹੁਤ ਵੱਡੀ ਤੇ ਐਕਸਕਲੂਸਿਵ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਭਾਣਜਾ ਲੱਗਦੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ, ਔਰ ਪੂਰੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਔਰ ਕਿਹਾ ਜਾ ਰਿਹਾ ਕਿ ਬਹੁਤ ਵੱਡਾ ਰਿਚ ਬੈਕਗ੍ਰਾਉਂਡ ਹੈ ਔਰ ਸਿਪਲਾ ਕੰਪਨੀ ਦੇ ਵਿੱਚ ਵੀ ਕੰਮ ਕੀਤਾ ਔਰ ਉਸ ਤੋਂ ਬਾਅਦ ਰੈਨਬੈਕਸੀ ਦੇ ਨਾਲ ਜੁੜੇ ਰਹੇ, ਰਿਸਰਚ ਓਰੀਐਂਟ ਹੈ, ਬਾਇਓਲੋਜੀਕਲ ਰਿਸਰਚ ਜਿਹੜੀ ਆ ਉਹਦੇ ਉੱਤੇ ਕੰਮ ਕਰਦੇ ਰਹੇ ਆ। ਬਹੁਤ ਵੱਡੀ ਖਬਰ ਔਰ ਸਾਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ। ਤੁਸੀਂ ਦੇਖੋ ਵੀ ਬੈਕਗ੍ਰਾਉਂਡ ਕਿੱਡਾ ਚੰਗਾ ਬੈਕਗ੍ਰਾਉਂਡ ਹੈ ਔਰ ਜੇਕਰ ਇਸ ਪੂਰੇ ਬੈਕਗ੍ਰਾਉਂਡ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਪੰਦਰਾਂ ਮਾਰਚ ਉੱਨੀ ਸੌ ਉਨਾਸੀ ਨੂੰ ਇਹਨਾਂ ਦਾ ਜਨਮ ਹੋਇਆ ਔਰ ਆਈਆਈਟੀ ਦਿੱਲੀ ਤੋਂ ਇਹਨਾਂ ਨੇ ਬੀਟੈਕ ਤੇ ਐਮਟੈਕ ਕੀਤੀ ਹੈ ਔਰ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਦੀ ਪੀਐਚਡੀ ਕੀਤੀ ਹੈ। ਸਿਪਲਾ ਕੰਪਨੀ ਦੇ ਵਿੱਚ ਚੀਫ ਸਟ੍ਰੈਟਜੀ ਆਫੀਸਰ ਰਹੇ ਨੇ ਔਰ ਉਸ ਤੋਂ ਬਾਅਦ ਫਾਰਮਾਸਿਊਟੀਕਲ ਕੰਪਨੀ ਦੇ ਵਿੱਚ ਵੱਡੇ ਵੱਡੇ ਅਹੁਦੇ ਨਿਭਾਏ ਨੇ। ਰੈਨਬੈਕਸੀ ਦੇ ਵਿੱਚ ਵੀ ਇਹ ਆਪਣੀਆਂ ਮੁੱਖ ਸੇਵਾਵਾਂ ਨਿਭਾ ਚੁੱਕੇ ਨੇ। ਸੋ ਬਹੁਤ ਰਿਚ ਬੈਕਗ੍ਰਾਉਂਡ ਹੈ, ਪੜ੍ਹਿਆ ਲਿਖਿਆ ਬੈਕਗ੍ਰਾਉਂਡ, ਤਕੜਾ ਬੈਕਗ੍ਰਾਉਂਡ ਆ ਔਰ ਕਹਿ ਲਈਏ ਕਿ ਹੈਲਥ ਸੇਵਾਵਾਂ ਦੇ ਨਾਲ ਜੁੜੇ ਹੋਏ ਨੇ। ਉਧਰੋਂ ਜੇ ਗੱਲ ਕੀਤੀ ਜਾਵੇ ਗੁਰਿੰਦਰ ਸਿੰਘ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੀ, ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੂੰ ਗਲੇ ਦਾ ਕੈਂਸਰ ਦੱਸਿਆ ਜਾ ਰਿਹਾ ਔਰ ਉਸੇ ਕਰਕੇ ਉਹਨਾਂ ਨੂੰ ਦਿਲ ਦੀਆਂ ਸਮੱਸਿਆਵਾਂ ਵੀ ਜਿਹੜੀਆਂ ਨੇ ਔਰ ਇਸ ਤੋਂ ਇਲਾਵਾ ਹੋਰ ਕੰਪਲਿਕੇਸ਼ਨ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆਪਾਂ ਕਹਿ ਲਈਏ ਕਿ ਆਮ ਆ ਜਾਂਦੀਆਂ ਨੇ। ਉਹਨਾਂ ਦੀ ਉਮਰ ਸੱਤਰ ਸਾਲ ਹੈ। ਬਾਬਾ ਚਰਨ ਸਿੰਘ ਹੋਣਾ ਤੋਂ ਬਾਅਦ ਉਹਨਾਂ ਨੂੰ ਗੱਦੀ ਮਿਲੀ ਸੀਗੀ ਔਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਉਹਨਾਂ ਦੀ ਧਰਮ ਪਤਨੀ ਦੀ, ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੀ ਧਰਮ ਪਤਨੀ ਦੀ ਜਿਹੜੀ ਮੌਤ ਉਹਨਾਂ ਤੋਂ ਪਹਿਲਾਂ ਹੋ ਚੁੱਕੀ ਹੈ ਔਰ ਇਹਨਾਂ ਨੇ ਆਪਣਾ ਹੁਣ ਉੱਤਰਾਧਿਕਾਰੀ ਐਲਾਨਿਆ ਆ ਮੁੰਡਾ, ਇਹ ਜੇ ਜਿਹੜਾ ਨਵਾਂ ਉੱਤਰਾਧਿਕਾਰੀ ਜਿਹਨੂੰ ਆਪਾਂ ਕਹਿ ਰਹੇ ਬਾਬਾ ਜਸਦੀਪ ਸਿੰਘ ਗਿੱਲ, ਇਹ ਬੰਬੇ ਦੇ ਰਹਿਣ ਵਾਲੇ ਨੇ ਔਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਬਹੁਤ ਅਹਿਮ ਭੂਮਿਕਾਵਾਂ ਦੇ ਵਿੱਚ ਰਹਿ ਚੁੱਕੇ ਨੇ। ਔਰ ਜਿਹੜੀ ਮਾਰਚ ਉੱਨੀ ਸੌ ਉਨਾਸੀ ਨੂੰ ਇਹਨਾਂ ਦਾ ਜਨਮ ਹੋਇਆ ਜਸਦੀਪ ਸਿੰਘ ਗਿੱਲ ਹੁਣਾਂ ਦਾ, ਔਰ ਇਹ ਵੱਡੀ ਕੰਪਨੀਆਂ ਦੇ ਵਿੱਚ ਜਿਹੜੇ ਨੇ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹੇ ਨੇ। ਮਾਰਚ, ਜਿਵੇਂ ਮੈਂ ਦੱਸ ਰਿਹਾ ਵੀ ਆਈਆਈਟੀ ਦਿੱਲੀ ਤੋਂ ਉਹਨਾਂ ਨੇ ਬੀਟੈਕ ਕੀਤੀ, ਫਿਰ ਉਸ ਤੋਂ ਬਾਅਦ ਐਮਟੈਕ ਦੀ ਪੜ੍ਹਾਈ ਕੀਤੀ, ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਤੇ ਪੀਐਚਡੀ ਕੀਤੀ ਹੈ। ਸਿਪਲਾ ਕੰਪਨੀ ਦੇ ਵਿੱਚ ਚੀਫ ਸਟ੍ਰੈਟਜੀ ਆਫੀਸਰ ਰਹੇ ਨੇ ਔਰ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਨੇ, ਵੱਡੀਆਂ ਵੱਡੀਆਂ ਫਾਰਮਾਸਿਊਟੀਕਲ ਕੰਪਨੀਆਂ, ਉਹਨਾਂ ਦੇ ਨਾਲ ਐਸੋਸੀਏਟ ਰਹੇ ਨੇ। ਆਖਰੀ ਵਾਰ ਰੈਨਬੈਕਸੀ ਦੇ ਵਿੱਚ ਸੇਵਾਵਾਂ ਨਿਭਾ ਚੁੱਕੇ ਸੀ, ਜਦੋਂ ਮਤਲਬ ਕਿ ਕੱਲ ਮੀਟਿੰਗ ਹੋਈ ਆ ਕਹਿੰਦੇ ਚੰਡੀਗੜ੍ਹ ਦੇ ਵਿੱਚ, ਉਸ ਤੋਂ ਪਹਿਲਾਂ ਰੈਨਬੈਕਸੀ 'ਚ ਸੀਗੇ। ਪਰ ਹੁਣ ਕਿਉਂਕਿ ਬਹੁਤ ਵੱਡੇ ਅਹੁਦੇ ਮਿਲੇ ਨੇ ਇਹਨਾਂ ਨੂੰ ਔਰ ਇਸੇ ਕਰਕੇ ਇਹਨਾਂ ਨੂੰ ਇਹ ਸਾਰੀਆਂ ਜਿਹੜੀਆਂ ਸ਼ਾਇਦ ਤਿਆਗਣੀਆਂ ਵੀ ਪੈਣ ਜਾਂ ਫਿਰ ਕਿਵੇਂ ਮੈਨੇਜ ਕਰਨਗੇ, ਇਹ ਬਾਅਦ ਦੀਆਂ ਡਿਸਕਸ਼ਨਸ ਨੇ। ਪਰ ਕਹਿੰਦੇ ਨੇ ਕਿਉਂਕਿ ਜਿਹੜੀ ਲੈਟਰ ਤੁਸੀਂ ਦੇਖੋ ਬੜੀ ਅਹਿਮ ਲੈਟਰ ਹੈ, ਜਿਹਦੇ ਵਿੱਚ ਦੱਸਿਆ ਕਿ ਅੱਜ ਤੋਂ ਹੀ ਇਹ ਕਾਰਜ ਭਾਗ ਸੰਭਾਲਣਗੇ। ਜਿਹੜੀ ਪਗੜੀ ਦੀ ਰਸਮ ਹੈ ਉਹ ਕੱਲ ਹੋ ਸਕਦੀ ਹੈ। ਔਰ ਸੰਤ ਸਤਿਗੁਰੂ, ਇਹ ਇਹ ਜਿਹੜਾ ਅਹੁਦਾ ਹੈ ਸੰਤ ਸਤਿਗੁਰੂ, ਇਹ ਵੀ ਇਹਨਾਂ ਨੂੰ ਦੇ ਦਿੱਤਾ ਤਾਂ ਜੋ ਇਹ ਅੱਗੇ ਤੋਂ ਨਾਮਦਾਨ ਵੀ ਦੇ ਸਕਣ। ਬਿਲਕੁਲ ਉਦਾਂ ਹੀ ਹੋਏਗਾ ਜਿਵੇਂ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਬਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਬਾਰੇ ਹੋਇਆ ਸੀਗਾ ਕਿ ਜਦੋਂ ਬਾਬਾ ਚਰਨ ਸਿੰਘ ਹੁਣੀ ਸੀਗੇ, ਉਹਨਾਂ ਦੇ ਨਾਲ ਬੈਠਦੇ ਸੀਗੇ ਗੁਰਿੰਦਰ ਸਿੰਘ ਢਿੱਲੋਂ ਹੁਣੀ ਜੀ, ਬਾਬਾ ਚਰਨ ਸਿੰਘ ਹੁਣੀ ਸਤਸੰਗ ਕਰਦੇ ਸੀਗੇ। ਹੁਣ ਬਿਲਕੁਲ ਉਸੇ ਤਰੀਕੇ ਦੇ ਨਾਲ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਉਹ ਸਤਸੰਗ ਕਰਿਆ ਕਰਨਗੇ ਤੇ ਜਸਦੀਪ ਗਿੱਲ ਜਿਹੜੇ ਨਵੇਂ ਮੁਖੀ ਲਾਏ ਨੇ ਉਹ ਨਾਲ ਬੈਠਿਆ ਕਰਨਗੇ। ਔਰ ਕਿਉਂਕਿ ਕਾਰਜ ਭਾਗ ਸੰਭਾਲ ਦਿੱਤਾ ਆ ਔਰ ਕਿਉਂਕਿ ਆਪਾਂ ਮੈਂ ਇਹ ਤਾਂ ਮੈਂ ਡਿਸਕਸ ਕਰਨਾ ਬਹੁਤ ਜ਼ਰੂਰੀ ਆ। ਪਿੱਛੇ ਜੇ ਸਿਰਸੇ ਦਾ ਇੱਕ ਡੇਰਾ ਸੀ ਜਗਮਾ ਵਾਲੀ, ਉਸ ਜਗਮਾ ਵਾਲੀ ਡੇਰੇ ਦੇ ਉੱਤੇ ਜਿਹੜੇ ਇੱਕ ਵਕੀਲ ਸਾਹਿਬ ਕਰਕੇ ਸੰਤ ਸੀਗੇ, ਉਹਨਾਂ ਦੀ ਮੌਤ ਹੁੰਦੀ ਆ ਤੇ ਉਸ ਤੋਂ ਬਾਅਦ ਜਿਸ ਦਿਨ ਮੌਤ ਹੋਈ ਉਸੇ ਦਿਨ ਉਸ ਡੇਰੇ ਦੇ ਅੰਦਰ ਕਲੇਸ਼ ਪੈ ਜਾਂਦਾ ਆ, ਸਿਰਫ ਤੇ ਸਿਰਫ ਪ੍ਰਾਪਰਟੀ ਨੂੰ, ਉੱਤਰਾਧਿਕਾਰੀ ਨੂੰ। ਡਰਾਈਵਰ ਕਹਿੰਦਾ ਕਿ ਮੈਨੂੰ ਉੱਤਰਾਧਿਕਾਰੀ ਐਲਾਨਿਆ ਗਿਆ, ਕੋਈ ਕਹਿੰਦਾ ਮੈਨੂੰ ਉੱਤਰਾਧਿਕਾਰੀ ਐਲਾਨਿਆ ਗਿਆ। ਪਰ ਇਸ ਗੱਲ ਤੋਂ ਮੈਂ ਕਹਿੰਦਾ ਬਹੁਤ ਵੱਡਾ ਤੇ ਬਹੁਤ ਵਧੀਆ ਤੇ ਸਟੀਕ ਡਿਸੀਜਨ ਹੈ ਜੇ ਇਸ ਕੰਟੈਕਸਟ 'ਚ ਦੇਖਿਆ ਜਾਵੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਆਪਣਾ ਉੱਤਰਾਧਿਕਾਰੀ ਐਲਾਨ ਦਿੱਤਾ ਆ। ਭਾਣਜਾ ਦੱਸਿਆ ਜਾ ਰਿਹਾ ਰਿਸ਼ਤੇਦਾਰੀ ਦੇ ਵਿੱਚ ਜਸਦੀਪ ਸਿੰਘ ਗਿੱਲ, ਪੰਤਾਲੀ ਸਾਲਾਂ ਉਮਰ ਹੈ, ਬੰਬੇ ਦਾ ਰਹਿਣ ਵਾਲਾ ਹੈ ਔਰ ਬਹੁਤ ਪੜ੍ਹਿਆ ਲਿਖਿਆ ਹੈ। ਆਈਆਈਟੀ ਦਿੱਲੀ ਤੋਂ ਉਹਨਾਂ ਨੇ ਬੀਟੈਕ ਐਮਟੈਕ ਕੀਤੀ ਆ, ਫਿਰ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਜਿਹੜਾ ਇੰਜੀਨੀਅਰਿੰਗ ਦੇ ਵਿੱਚ ਪੀਐਚਡੀ ਕੀਤੀ ਆ ਔਰ ਇਹ ਐਡਾ ਤਕੜਾ ਜਿਹੜਾ ਪੋਰਟਫੋਲੀਓ ਹੈ ਉਹਨਾਂ ਦਾ। ਔਰ ਤੁਸੀਂ ਦੇਖੋ ਵੀ ਗੁਰਿੰਦਰ ਸਿੰਘ ਢਿੱਲੋਂ ਹੁਣ ਜਦੋਂ ਬੋਲਦੇ ਸੀਗੇ, ਆਪਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਬਾਰੇ ਵੀ ਇਹੀ ਗੱਲ ਕਰਦੇ ਸੀਗੇ ਕਿ ਬਹੁਤ ਸਟੀਕ ਟੂ the point ਜਿਹੜੀ ਉਹਨਾਂ ਦੀ ਗੱਲ ਹੁੰਦੀ ਸੀਗੀ। ਔਰ ਇੱਕ ਇਸ ਕਰਕੇ ਵੀ ਕਹਿੰਦੇ ਸੀ ਕਿ ਉਹ ਵੀ ਪੜ੍ਹੇ ਲਿਖੇ ਬੈਕਗ੍ਰਾਉਂਡ ਤੋਂ, ਸਨਾਵਰ ਤੋਂ ਉਹਨਾਂ ਨੇ ਆਪਣੀ ਐਜੂਕੇਸ਼ਨ ਲਈ, ਉਸ ਤੋਂ ਬਾਅਦ ਗ੍ਰੈਜੂਏਸ਼ਨ ਵੀ ਬੜੀ ਸਟੀਕ ਕੀਤੀ ਆ, ਕਾਮਰਸ ਚ ਕੀਤੀ ਸੀਗੀ। ਹੁਣ ਜਿਹੜੇ ਨਵੇਂ ਉੱਤਰਾਧਿਕਾਰੀ ਆ ਔਰ ਉਹ ਉੱਤਰਾਧਿਕਾਰੀ ਵੀ ਜਿਹੜੇ ਨੇ ਵਧੀਆ ਪੜ੍ਹੇ ਲਿਖੇ ਬੈਕਗ੍ਰਾਉਂਡ ਤੋਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨਾਂ ਦੀ ਪੂਰੀ ਪੜ੍ਹਾਈ ਆ ਔਰ ਕਹਿੰਦੇ ਨੇ ਕਿ ਬਹੁਤ ਦੇਰ ਉਹ ਵੀ ਸਪੇਨ ਦੇ ਵਿੱਚ ਕੰਮ ਕਰਦੇ ਰਹੇ ਸੀਗੇ। ਔਰ ਹੁਣ ਆਪਾਂ ਕਹਿ ਲਈਏ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਨਵਾਂ ਜਿਹੜਾ ਡੇਰਾ ਬਿਆਸ ਦੇ ਨਵਾਂ ਮੁਖੀ ਲੱਗੇ ਨੇ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ, ਉਹਨਾਂ ਨੂੰ ਸੰਤ ਸਤਿਗੁਰੂ ਦੀ ਉਪਾਧੀ ਵੀ ਦੇ ਦਿੱਤੀ ਹੈ। ਤਾਂ ਇਹ ਬਹੁਤ ਵੱਡੀ ਉਪਾਧੀ ਹੈ। ਤੁਸੀਂ ਦੇਖੋ ਵੀ ਇਹ ਅੱਗੇ ਤੋਂ ਜਿਹੜਾ ਨਾਮਦਾਨ ਜਿਹੜਾ ਆ ਉਹ ਵੀ ਦੇ ਸਕਦੇ ਨੇ। ਸੋ ਇੱਕ ਬੜਾ ਵੱਡਾ ਡਿਸੀਜਨ ਜਿਹੜਾ ਲੈਣਾ, ਇਹ ਡਿਸੀਜਨ ਕਿਸੇ ਵੱਡੇ ਜਿਹੜਾ ਡੇਰੇ ਵੱਲੋਂ ਲੈ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਕਠਿਨ ਹੁੰਦਾ ਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ ਸੂਝ-ਬੂਝ ਕਰਕੇ ਇਹ ਡਿਸੀਜਨ ਉਹਨਾਂ ਨੇ ਲਿਆ ਆ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਉਹਨਾਂ ਦੇ ਨਾਲ ਹੈਲਥ ਸਮੱਸਿਆਵਾਂ, ਸਿਹਤ ਸਮੱਸਿਆਵਾਂ ਨੇ ਔਰ ਕੈਂਸਰ ਗਲੇ ਦਾ ਦੱਸਿਆ ਜਾ ਰਿਹਾ, ਉਹਦੇ ਕਰਕੇ ਉਹਨਾਂ ਨੂੰ ਹੋਰ ਸਿਹਤ ਦੀਆਂ ਸਮੱਸਿਆਵਾਂ ਆ ਰਹੀਆਂ, ਇਸ ਕਰਕੇ ਉਹਨਾਂ ਨੇ ਆਪਣਾ ਨਵਾਂ ਉੱਤਰਾਧਿਕਾਰੀ ਐਲਾਨ ਦਿੱਤਾ ਆ। ਔਰ ਇਹ ਫੋਟੋ, ਐਕਸਕਲੂਸਿਵਲੀ ਫੋਟੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਜਸਦੀਪ ਸਿੰਘ ਗਿੱਲ, ਬੰਬੇ ਦਾ ਰਹਿਣ ਵਾਲੇ ਪੰਤਾਲੀ ਸਾਲਾ ਨੂੰ ਡੇਰਾ ਬਿਆਸ ਦਾ ਮੁਖੀ ਲਾ ਦਿੱਤਾ ਹੈ, ਸੌਂਪਿਆ ਆ, ਆਪਣਾ ਉੱਤਰਾਧਿਕਾਰੀ ਨਿਯੁਕਤ ਕਰ ਦਿੱਤਾ ਆ। ਭਾਣਜਾ ਆ ਰਿਸ਼ਤੇਦਾਰੀ 'ਚ ਇਹ ਦੱਸਿਆ ਜਾ ਰਿਹਾ। ਹਾਲਾਂਕਿ ਕਿਉਂਕਿ ਹੁਣ ਸਾਰਾ ਕੁਝ ਕਲੀਅਰ ਹੋ ਗਿਆ ਕਿ ਕਿੱਥੋਂ ਇਹ ਪੜ੍ਹੇ ਨੇ, ਕਿੱਥੋਂ ਇਹਨਾਂ ਨੇ ਪੂਰੀ ਆਪਣੀ ਐਜੂਕੇਸ਼ਨ ਲਈ ਹੈ, ਪੂਰਾ ਜਿਹੜਾ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ, ਬੈਕਗ੍ਰਾਉਂਡ ਰਿਸਰਚ ਦੇ ਨਾਲ ਹੈ, ਉਹ ਖਾਸ ਕਰਕੇ ਹੈਲਥ, ਸਿਹਤ ਤੇ ਮੈਡੀਕਲ ਲਾਈਨ ਦੇ ਨਾਲ ਜੁੜੇ ਹੋਏ ਨੇ। ਪਰ ਹੁਣ ਇਹ ਡੇਰਾ ਬਿਆਸ ਦੇ ਨਵੇਂ ਮੁਖੀ ਹੋਣਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੇ ਭਾਣਜੇ ਜਸਦੀਪ ਸਿੰਘ ਗਿੱਲ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ। ਔਰ ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਸੁਖਦੇਵ ਸਿੰਘ ਗਿੱਲ ਹੈ, ਸੁਪੁੱਤਰ ਜਿਹੜੇ ਨੇ ਜਸਦੀਪ ਸਿੰਘ ਗਿੱਲ। ਔਰ ਤੁਸੀਂ ਦੇਖੋ ਵੀ ਇਹ ਜਦੋਂ ਇਹ ਲੈਟਰ ਆਈ ਹੈ, ਪ੍ਰੈਸ ਜਿਹੜਾ ਬਿਆਸ ਦੇ ਜਿਹੜੇ ਪ੍ਰੈਸ ਸੈਕਟਰੀ ਹੈ ਉਹਨਾਂ ਦੇ ਵੱਲੋਂ ਇਹ ਲੈਟਰ ਜਿਹੜੀ ਹੈ ਉਹ ਜਾਰੀ ਕੀਤੀ ਗਈ, ਤਾਂ ਸਭ ਨੂੰ ਲੱਗਦਾ ਸੀ ਵੀ ਕੌਣ ਹੋ ਸਕਦਾ, ਕੀ ਨਾਮ ਹੈ, ਔਰ ਪਰ ਹਾਲ ਦੇ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਜਾਣਕਾਰੀ ਪੂਰੀ ਤੁਹਾਡੇ ਤੱਕ ਅਸੀਂ ਲੈ ਕੇ ਆ ਗਏ ਹਾਂ। ਸਰਦਾਰ ਜਸਦੀਪ ਸਿੰਘ ਗਿੱਲ ਨੇ, ਸਨ ਆਫ ਜਿਹੜੇ ਨੇ ਸੁਖਦੇਵ ਸਿੰਘ ਗਿੱਲ ਨੇ, ਉਹਨਾਂ ਨੂੰ ਨਵਾਂ ਉੱਤਰਾਧਿਕਾਰੀ ਐਲਾਨਿਆ ਗਿਆ ਆ। ਰਿਸ਼ਤੇਦਾਰੀ ਦੇ ਵਿੱਚ ਭਾਣਜਾ ਲੱਗਦੇ ਨੇ, ਪੰਤਾਲੀ ਸਾਲਾ ਉਮਰ ਹੈ, ਬੰਬੇ ਦੇ ਰਹਿਣ ਵਾਲੇ ਨੇ, ਬਹੁਤ ਪੜ੍ਹਿਆ ਲਿਖਿਆ ਬੈਕਗ੍ਰਾਉਂਡ ਆ। ਆਈਆਈਟੀ ਦਿੱਲੀ ਤੋਂ ਇਹਨਾਂ ਨੇ ਆਪਣੀ ਬੀਟੈਕ, ਐਮਟੈਕ ਕੀਤੀ, ਕੈਂਬਰਿਜ ਯੂਨੀਵਰਸਿਟੀ ਤੋਂ ਆਪਣੀ ਜਿਹੜੀ ਰਿਸਰਚ ਕੀਤੀ ਉਹ ਵੀ ਕੈਮੀਕਲ ਜਿਹੜਾ ਇੰਜੀਨੀਅਰਿੰਗ ਕੀਤੀ ਹੈ। ਮੈਡੀਸਨ ਦੇ ਨਾਲ ਬਹੁਤ ਜ਼ਿਆਦਾ, ਮੈਡੀਸਨ ਤੇ ਰਿਸਰਚ ਦੇ ਨਾਲ ਇਹ ਕਹਿ ਲਈਏ ਕਿ ਬਹੁਤ ਜ਼ਿਆਦਾ ਤਾਲੁਕ ਹੈ ਇਹਨਾਂ ਦਾ। ਲਾਸਟ ਜਿਹੜੀ ਇਹਨਾਂ ਦੀ ਨੌਕਰੀ ਸੀਗੀ ਉਹ ਰੈਨਬੈਕਸੀ ਦੇ ਅੰਦਰ ਸੀਗੀ। ਹੁਣ ਫਿਲਹਾਲ ਡੇਰਾ ਬਿਆਸ ਦੇ ਮੁਖੀ ਲਾਏ ਗਏ ਨੇ, ਮੁਖੀ ਨਿਯੁਕਤ ਕੀਤੇ ਗਏ ਨੇ ਜਸਦੀਪ ਸਿੰਘ ਗਿੱਲ ਜੀ। ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਈਆਈਟੀ ਦਿੱਲੀ ਤੋਂ ਉਹਨਾਂ ਨੇ ਐਮਟੈਕ ਤੇ ਬੀਟੈਕ ਤੇ ਐਮਟੈਕ ਕੀਤੀ ਔਰ ਉਸ ਤੋਂ ਬਾਅਦ ਕੈਂਬਰਿਜ ਯੂਨੀਵਰਸਿਟੀ ਤੋਂ ਪੀਐਚਡੀ ਕੀਤੀ। ਪੰਤਾਲੀ ਸਾਲਾਂ ਦੇ ਨੇ ਜਸਦੀਪ ਸਿੰਘ ਗਿੱਲ ਔਰ ਇਹ ਕਿਹਾ ਜਾ ਰਿਹਾ ਕਿ ਰਿਸ਼ਤੇਦਾਰੀ ਦੇ ਵਿੱਚ ਭਾਣਜਾ ਲੱਗਦੇ ਨੇ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ। ਜਿਹੜੇ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਨੇ ਬਿਆਸ ਦੇ, ਉਹ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਭਾਣਜਾ ਸਾਹਿਬ ਲੱਗਦੇ ਨੇ। ਸੋ ਫਿਲਹਾਲ ਬਹੁਤ ਵੱਡੀ ਤੇ ਐਕਸਕਲੂਸਿਵ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਭਾਣਜਾ ਲੱਗਦੇ ਨੇ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ, ਔਰ ਪੂਰੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਔਰ ਕਿਹਾ ਜਾ ਰਿਹਾ ਕਿ ਬਹੁਤ ਵੱਡਾ ਰਿਚ ਬੈਕਗ੍ਰਾਉਂਡ ਹੈ ਔਰ ਸਿਪਲਾ ਕੰਪਨੀ ਦੇ ਵਿੱਚ ਵੀ ਕੰਮ ਕੀਤਾ ਔਰ ਉਸ ਤੋਂ ਬਾਅਦ ਰੈਨਬੈਕਸੀ ਦੇ ਨਾਲ ਜੁੜੇ ਰਹੇ, ਰਿਸਰਚ ਓਰੀਐਂਟ ਹੈ, ਬਾਇਓਲੋਜੀਕਲ ਰਿਸਰਚ ਜਿਹੜੀ ਹੈ ਉਹਦੇ ਉੱਤੇ ਕੰਮ ਕਰਦੇ ਰਹੇ ਆ। ਬਹੁਤ ਵੱਡੀ ਖਬਰ ਔਰ ਸਾਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ। ਤੁਸੀਂ ਦੇਖੋ ਵੀ ਬੈਕਗ੍ਰਾਉਂਡ ਕਿੱਡਾ ਚੰਗਾ ਬੈਕਗ੍ਰਾਉਂਡ ਹੈ ਔਰ ਜੇਕਰ ਇਸ ਪੂਰੇ ਬੈਕਗ੍ਰਾਉਂਡ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਪੰਦਰਾਂ ਮਾਰਚ ਉੱਨੀ ਸੌ ਉਨਾਸੀ ਨੂੰ ਇਹਨਾਂ ਦਾ ਜਨਮ ਹੋਇਆ ਔਰ ਆਈਆਈਟੀ ਦਿੱਲੀ ਤੋਂ ਇਹਨਾਂ ਨੇ ਬੀਟੈਕ ਤੇ ਐਮਟੈਕ ਕੀਤੀ ਹੈ ਔਰ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਦੀ ਪੀਐਚਡੀ ਕੀਤੀ ਹੈ। ਸਿਪਲਾ ਕੰਪਨੀ ਦੇ ਵਿੱਚ ਚੀਫ ਸਟ੍ਰੈਟਜੀ ਆਫੀਸਰ ਰਹੇ ਨੇ ਔਰ ਉਸ ਤੋਂ ਬਾਅਦ ਫਾਰਮਾਸਿਊਟੀਕਲ ਕੰਪਨੀ ਦੇ ਵਿੱਚ ਵੱਡੇ ਵੱਡੇ ਅਹੁਦੇ ਨਿਭਾਏ ਨੇ। ਰੈਨਬੈਕਸੀ ਦੇ ਵਿੱਚ ਵੀ ਇਹ ਆਪਣੀਆਂ ਮੁੱਖ ਸੇਵਾਵਾਂ ਨਿਭਾ ਚੁੱਕੇ ਨੇ। ਸੋ ਬਹੁਤ ਰਿਚ ਬੈਕਗ੍ਰਾਉਂਡ ਹੈ, ਪੜ੍ਹਿਆ ਲਿਖਿਆ ਬੈਕਗ੍ਰਾਉਂਡ, ਤਕੜਾ ਬੈਕਗ੍ਰਾਉਂਡ ਆ ਔਰ ਕਹਿ ਲਿਆ ਕਿ ਹੈਲਥ ਸੇਵਾਵਾਂ ਦੇ ਨਾਲ ਜੁੜੇ ਹੋਏ ਨੇ। ਉਧਰੋਂ ਜੇ ਗੱਲ ਕੀਤੀ ਜਾਵੇ ਗੁਰਿੰਦਰ ਸਿੰਘ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ, ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੂੰ ਗਲੇ ਦਾ ਕੈਂਸਰ ਦੱਸਿਆ ਜਾ ਰਿਹਾ ਔਰ ਉਸੇ ਕਰਕੇ ਉਹਨਾਂ ਨੂੰ ਦਿਲ ਦੀਆਂ ਸਮੱਸਿਆਵਾਂ ਵੀ ਜਿਹੜੀਆਂ ਨੇ ਔਰ ਇਸ ਤੋਂ ਇਲਾਵਾ ਹੋਰ ਕੰਪਲਿਕੇਸ਼ਨ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆਪਾਂ ਕਹਿ ਲਈਏ ਕਿ ਆਮ ਆ ਜਾਂਦੀਆਂ ਨੇ। ਉਹਨਾਂ ਦੀ ਉਮਰ ਸੱਤਰ ਸਾਲ ਹੈ। ਬਾਬਾ ਚਰਨ ਸਿੰਘ ਹੁਣਾਂ ਤੋਂ ਬਾਅਦ ਉਹਨਾਂ ਨੂੰ ਗੱਦੀ ਮਿਲੀ ਸੀਗੀ ਔਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਉਹਨਾਂ ਦੀ ਧਰਮ ਪਤਨੀ ਦੀ, ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ ਧਰਮ ਪਤਨੀ ਦੀ ਜਿਹੜੀ ਮੌਤ ਉਹਨਾਂ ਤੋਂ ਪਹਿਲਾਂ ਹੋ ਚੁੱਕੀ ਹੈ ਔਰ ਇਹਨਾਂ ਨੇ ਆਪਣਾ ਹੁਣ ਉੱਤਰਾਧਿਕਾਰੀ ਐਲਾਨਿਆ ਆ। ਮੁੰਡਾ ਇਹ ਜੇ ਜਿਹੜਾ ਨਵਾਂ ਉੱਤਰਾਧਿਕਾਰੀ ਜਿਹਨੂੰ ਆਪਾਂ ਕਹਿ ਰਹੇ ਬਾਬਾ ਜਸਦੀਪ ਸਿੰਘ ਗਿੱਲ, ਇਹ ਬੰਬੇ ਦੇ ਰਹਿਣ ਵਾਲੇ ਨੇ ਔਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਬਹੁਤ ਅਹਿਮ ਭੂਮਿਕਾਵਾਂ ਦੇ ਵਿੱਚ ਰਹਿ ਚੁੱਕੇ ਨੇ। ਔਰ ਜਿਹੜੀ ਮਾਰਚ ਉੱਨੀ ਸੌ ਉਣਾਸੀ ਨੂੰ ਇਹਨਾਂ ਦਾ ਜਨਮ ਹੋਇਆ ਜਸਦੀਪ ਸਿੰਘ ਗਿੱਲ ਹੁਣਾਂ ਦਾ, ਔਰ ਇਹ ਵੱਡੀ ਕੰਪਨੀਆਂ ਦੇ ਵਿੱਚ ਜਿਹੜੇ ਨੇ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹੇ ਨੇ। ਮਾਰਚ ਜਿਵੇਂ ਮੈਂ ਦੱਸ ਰਿਹਾ ਵੀ ਆਈਆਈਟੀ ਦਿੱਲੀ ਤੋਂ ਉਹਨਾਂ ਨੇ ਬੀਟੈਕ ਕੀਤੀ, ਫਿਰ ਉਸ ਤੋਂ ਬਾਅਦ ਐਮਟੈਕ ਦੀ ਪੜ੍ਹਾਈ ਕੀਤੀ, ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਤੇ ਪੀਐਚਡੀ ਕੀਤੀ ਹੈ। ਸਿਪਲਾ ਕੰਪਨੀ ਦੇ ਵਿੱਚ ਚੀਫ ਸਟ੍ਰੈਟਜੀ ਆਫੀਸਰ ਰਹੇ ਨੇ ਔਰ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਨੇ ਵੱਡੀਆਂ ਵੱਡੀਆਂ ਫਾਰਮਾਸਿਊਟੀਕਲ ਕੰਪਨੀਆਂ ਉਹਨਾਂ ਦੇ ਨਾਲ ਐਸੋਸੀਏਟ ਰਹੇ ਨੇ। ਆਖਰੀ ਵਾਰ ਇਹ ਰੈਨਬੈਕਸੀ ਦੇ ਵਿੱਚ ਸੇਵਾਵਾਂ ਨਿਭਾ ਚੁੱਕੇ ਸੀ, ਜਦੋਂ ਮਤਲਬ ਕਿ ਕੱਲ ਮੀਟਿੰਗ ਹੋਈ ਆ ਕਹਿੰਦੇ ਚੰਡੀਗੜ੍ਹ ਦੇ ਵਿੱਚ, ਉਸ ਤੋਂ ਪਹਿਲਾਂ ਰੈਨਬੈਕਸੀ 'ਚ ਸੀਗੇ, ਪਰ ਹੁਣ ਕਿਉਂਕਿ ਬਹੁਤ ਵੱਡੇ ਅਹੁਦੇ ਮਿਲੇ ਨੇ ਇਹਨਾਂ ਨੂੰ ਔਰ ਇਸੇ ਕਰਕੇ ਇਹਨਾਂ ਨੂੰ ਇਹ ਸਾਰੀਆਂ ਜਿਹੜੀਆਂ ਸ਼ਾਇਦ ਤਿਆਗਣੀਆਂ ਵੀ ਪੈਣ ਜਾਂ ਫਿਰ ਕਿਵੇਂ ਮੈਨੇਜ ਕਰਨਗੇ ਇਹ ਬਾਅਦ ਦੀਆਂ ਡਿਸਕਸ਼ਨਸ ਨੇ। ਪਰ ਕਹਿੰਦੇ ਨੇ ਕਿਉਂਕਿ ਜਿਹੜੀ ਲੈਟਰ ਤੁਸੀਂ ਦੇਖੋ ਬੜੀ ਅਹਿਮ ਲੈਟਰ ਹੈ ਜਿਹਦੇ ਵਿੱਚ ਦੱਸਿਆ ਕਿ ਅੱਜ ਤੋਂ ਹੀ ਇਹ ਕਾਰਜ ਭਾਗ ਸੰਭਾਲਣਗੇ, ਜਿਹੜੀ ਪਗੜੀ ਦੀ ਰਸਮ ਹੈ ਉਹ ਕੱਲ ਹੋ ਸਕਦੀ ਹੈ। ਔਰ ਸੰਤ ਸਤਿਗੁਰੂ ਇਹ ਇਹ ਜਿਹੜਾ ਅਹੁਦਾ ਹੈ ਸੰਤ ਸਤਿਗੁਰੂ, ਇਹ ਵੀ ਇਹਨਾਂ ਨੂੰ ਦੇ ਦਿੱਤਾ ਤਾਂ ਜੋ ਇਹ ਅੱਗੇ ਤੋਂ ਨਾਮਦਾਨ ਵੀ ਦੇ ਸਕਣ। ਬਿਲਕੁਲ ਉਦਾਂ ਹੀ ਹੋਏਗਾ ਜਿਵੇਂ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਬਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਬਾਰੇ ਹੋਇਆ ਸੀਗਾ ਕਿ ਜਦੋਂ ਬਾਬਾ ਚਰਨ ਸਿੰਘ ਹੁਣੀ ਸੀਗੇ ਉਹਨਾਂ ਦੇ ਨਾਲ ਬੈਠਦੇ ਸੀਗੇ ਗੁਰਿੰਦਰ ਸਿੰਘ ਢਿੱਲੋਂ ਹੁਣੀ ਜੀ, ਬਾਬਾ ਚਰਨ ਸਿੰਘ ਹੁਣੀ ਸਤਸੰਗ ਕਰਦੇ ਸੀਗੇ। ਹੁਣ ਬਿਲਕੁਲ ਉਸੇ ਤਰੀਕੇ ਦੇ ਨਾਲ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਉਹ ਸਤਸੰਗ ਕਰਿਆ ਕਰਨਗੇ ਤੇ ਜਸਦੀਪ ਗਿੱਲ ਜਿਹੜੇ ਨਵੇਂ ਮੁਖੀ ਲਾਏ ਨੇ ਉਹ ਨਾਲ ਬੈਠਿਆ ਕਰਨਗੇ ਔਰ ਕਿਉਂਕਿ ਕਾਰਜ ਭਾਗ ਸੰਭਾਲ ਦਿੱਤਾ ਆ। ਔਰ ਕਿਉਂਕਿ ਆਪਾਂ ਮੈਂ ਇਹ ਤਾਂ ਮੈਂ ਡਿਸਕਸ ਕਰਨਾ ਬਹੁਤ ਜ਼ਰੂਰੀ ਆ। ਪਿੱਛੇ ਜੇ ਸਿਰਸੇ ਦਾ ਇੱਕ ਡੇਰਾ ਸੀ ਜਗਮਾ ਵਾਲੀ, ਉਸ ਜਗਮਾ ਵਾਲੀ ਡੇਰੇ ਦੇ ਉੱਤੇ ਜਿਹੜੇ ਇੱਕ ਵਕੀਲ ਸਾਹਿਬ ਕਰਕੇ ਸੰਤ ਸੀਗੇ ਉਹਨਾਂ ਦੀ ਮੌਤ ਹੁੰਦੀ ਆ ਤੇ ਉਸ ਤੋਂ ਬਾਅਦ ਜਿਸ ਦਿਨ ਮੌਤ ਹੋਈ ਉਸੇ ਦਿਨ ਉਸ ਡੇਰੇ ਦੇ ਅੰਦਰ ਕਲੇਸ਼ ਪੈ ਜਾਂਦਾ ਆ। ਸਿਰਫ ਤੇ ਸਿਰਫ ਪ੍ਰਾਪਰਟੀ ਨੂੰ ਉੱਤਰਾਧਿਕਾਰੀ ਨੂੰ, ਡਰਾਈਵਰ ਕਹਿੰਦਾ ਕਿ ਮੈਨੂੰ ਉੱਤਰਾਧਿਕਾਰੀ ਐਲਾਨਿਆ ਗਿਆ, ਕੋਈ ਕਹਿੰਦਾ ਮੈਨੂੰ ਉੱਤਰਾਧਿਕਾਰੀ ਐਲਾਨਿਆ ਗਿਆ। ਪਰ ਇਸ ਗੱਲ ਤੋਂ ਮੈਂ ਕਹਿੰਦਾ ਬਹੁਤ ਵੱਡਾ ਤੇ ਬਹੁਤ ਵਧੀਆ ਤੇ ਸਟੀਕ ਡਿਸੀਜਨ ਹੈ ਜੇ ਇਸ ਕੰਟੈਕਸਟ 'ਚ ਦੇਖਿਆ ਜਾਵੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਆਪਣਾ ਉੱਤਰਾਧਿਕਾਰੀ ਐਲਾਨ ਦਿੱਤਾ ਆ। ਭਾਣਜਾ ਦੱਸਿਆ ਜਾ ਰਿਹਾ ਰਿਸ਼ਤੇਦਾਰੀ ਦੇ ਵਿੱਚ ਜਸਦੀਪ ਸਿੰਘ ਗਿੱਲ, ਪੰਤਾਲੀ ਸਾਲਾਂ ਉਮਰ ਹੈ, ਬੰਬੇ ਦਾ ਰਹਿਣ ਵਾਲਾ ਹੈ ਔਰ ਬਹੁਤ ਪੜ੍ਹਿਆ ਲਿਖਿਆ ਹੈ। ਆਈਆਈਟੀ ਦਿੱਲੀ ਤੋਂ ਉਹਨਾਂ ਨੇ ਬੀਟੈਕ, ਐਮਟੈਕ ਕੀਤੀ ਆ, ਫਿਰ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਜਿਹੜਾ ਇੰਜੀਨੀਅਰਿੰਗ ਦੇ ਵਿੱਚ ਪੀਐਚਡੀ ਕੀਤੀ ਆ ਔਰ ਇਹ ਐਡਾ ਤਕੜਾ ਜਿਹੜਾ ਪੋਰਟਫੋਲੀਓ ਆ ਉਹਨਾਂ ਦਾ। ਔਰ ਤੁਸੀਂ ਦੇਖੋ ਵੀ ਗੁਰਿੰਦਰ ਸਿੰਘ ਢਿੱਲੋਂ ਹੁਣ ਜਦੋਂ ਬੋਲਦੇ ਸੀਗੇ, ਆਪਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਬਾਰੇ ਵੀ ਇਹੀ ਗੱਲ ਕਰਦੇ ਸੀਗੇ ਕਿ ਬਹੁਤ ਸਟੀਕ, ਟੂ the point ਜਿਹੜੀ ਉਹਨਾਂ ਦੀ ਗੱਲ ਹੁੰਦੀ ਸੀਗੀ ਔਰ ਇੱਕ ਇਸ ਕਰਕੇ ਵੀ ਅਸੀਂ ਕਹਿੰਦੇ ਸੀ ਕਿ ਉਹ ਵੀ ਪੜ੍ਹੇ ਲਿਖੇ ਬੈਕਗ੍ਰਾਉਂਡ ਤੋਂ, ਸਨਾਵਰ ਤੋਂ ਉਹਨਾਂ ਨੇ ਆਪਣੀ ਐਜੂਕੇਸ਼ਨ ਲਈ, ਉਸ ਤੋਂ ਬਾਅਦ ਗ੍ਰੈਜੂਏਸ਼ਨ ਵੀ ਬੜੀ ਸਟੀਕ ਕੀਤੀ ਆ, ਕਾਮਰਸ ਚ ਕੀਤੀ ਸੀਗੀ। ਹੁਣ ਜਿਹੜੇ ਨਵੇਂ ਉੱਤਰਾਧਿਕਾਰੀ ਆ ਔਰ ਉਹ ਉੱਤਰਾਧਿਕਾਰੀ ਵੀ ਜਿਹੜੇ ਨੇ ਵਧੀਆ ਪੜ੍ਹੇ ਲਿਖੇ ਬੈਕਗ੍ਰਾਉਂਡ ਤੋਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨਾਂ ਦੀ ਪੂਰੀ ਪੜ੍ਹਾਈ ਆ ਔਰ ਕਹਿੰਦੇ ਨੇ ਕਿ ਬਹੁਤ ਦੇਰ ਉਹ ਵੀ ਸਪੇਨ ਦੇ ਵਿੱਚ ਕੰਮ ਕਰਦੇ ਰਹੇ ਸੀਗੇ। ਔਰ ਹੁਣ ਆਪਾਂ ਕਹਿ ਲਈਏ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਨਵਾਂ ਜਿਹੜਾ ਡੇਰਾ ਬਿਆਸ ਦੇ ਨਵਾਂ ਮੁਖੀ ਲੱਗੇ ਨੇ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ, ਉਹਨਾਂ ਨੂੰ ਸੰਤ ਸਤਿਗੁਰੂ ਦੀ ਉਪਾਧੀ ਵੀ ਦੇ ਦਿੱਤੀ ਹੈ। ਤਾਂ ਇਹ ਬਹੁਤ ਵੱਡੀ ਉਪਾਧੀ ਹੈ। ਤੁਸੀਂ ਦੇਖੋ ਵੀ ਇਹ ਅੱਗੇ ਤੋਂ ਜਿਹੜਾ ਨਾਮਦਾਨ ਜਿਹੜਾ ਆ ਉਹ ਵੀ ਦੇ ਸਕਦੇ ਨੇ। ਸੋ ਇੱਕ ਬੜਾ ਵੱਡਾ ਡਿਸੀਜਨ ਜਿਹੜਾ ਲੈਣਾ, ਇਹ ਡਿਸੀਜਨ ਕਿਸੇ ਵੱਡੇ ਜਿਹੜਾ ਡੇਰੇ ਵੱਲੋਂ ਲੈ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਕਠਿਨ ਹੁੰਦਾ ਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ ਸੂਝ-ਬੂਝ ਕਰਕੇ ਇਹ ਡਿਸੀਜਨ ਉਹਨਾਂ ਨੇ ਲਿਆ ਆ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਉਹਨਾਂ ਦੇ ਨਾਲ ਹੈਲਥ ਸਮੱਸਿਆਵਾਂ, ਸਿਹਤ ਸਮੱਸਿਆਵਾਂ ਨੇ ਔਰ ਕੈਂਸਰ ਗਲੇ ਦਾ ਦੱਸਿਆ ਜਾ ਰਿਹਾ, ਉਹਦੇ ਕਰਕੇ ਉਹਨਾਂ ਨੂੰ ਹੋਰ ਸਿਹਤ ਦੀਆਂ ਸਮੱਸਿਆਵਾਂ ਆ ਰਹੀਆਂ, ਇਸ ਕਰਕੇ ਉਹਨਾਂ ਨੇ ਆਪਣਾ ਨਵਾਂ ਉੱਤਰਾਧਿਕਾਰੀ ਐਲਾਨ ਦਿੱਤਾ ਆ। ਔਰ ਇਹ ਫੋਟੋ, ਐਕਸਕਲੂਸਿਵਲੀ ਫੋਟੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਜਸਦੀਪ ਸਿੰਘ ਗਿੱਲ, ਬੰਬੇ ਦਾ ਰਹਿਣ ਵਾਲੇ ਪੰਤਾਲੀ ਸਾਲਾ ਨੂੰ ਡੇਰਾ ਬਿਆਸ ਦਾ ਮੁਖੀ ਲਾ ਦਿੱਤਾ ਹੈ, ਸੌਂਪਿਆ ਆ, ਆਪਣਾ ਉੱਤਰਾਧਿਕਾਰੀ ਨਿਯੁਕਤ ਕਰ ਦਿੱਤਾ ਆ। ਭਾਣਜਾ ਆ ਰਿਸ਼ਤੇਦਾਰੀ 'ਚ ਦੱਸਿਆ ਜਾ ਰਿਹਾ। ਹਾਲਾਂਕਿ ਕਿਉਂਕਿ ਹੁਣ ਸਾਰਾ ਕੁਝ ਕਲੀਅਰ ਹੋ ਗਿਆ ਕਿ ਕਿੱਥੋਂ ਇਹ ਪੜ੍ਹੇ ਨੇ, ਕਿੱਥੋਂ ਇਹਨਾਂ ਨੇ ਪੂਰੀ ਆਪਣੀ ਐਜੂਕੇਸ਼ਨ ਲਈ ਹੈ, ਪੂਰਾ ਜਿਹੜਾ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ, ਬੈਕਗ੍ਰਾਉਂਡ ਰਿਸਰਚ ਦੇ ਨਾਲ ਹੈ, ਉਹ ਖਾਸ ਕਰਕੇ ਹੈਲਥ, ਸਿਹਤ ਤੇ ਮੈਡੀਕਲ ਲਾਈਨ ਦੇ ਨਾਲ ਜੁੜੇ ਹੋਏ ਨੇ। ਪਰ ਹੁਣ ਇਹ ਡੇਰਾ ਬਿਆਸ ਦੇ ਨਵੇਂ ਮੁਖੀ ਹੋਣਗੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੇ ਭਾਣਜੇ ਜਸਦੀਪ ਸਿੰਘ ਗਿੱਲ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ। ਔਰ ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਸੁਖਦੇਵ ਸਿੰਘ ਗਿੱਲ ਹੈ, ਸੁਪੁੱਤਰ ਜਿਹੜੇ ਨੇ ਜਸਦੀਪ ਸਿੰਘ ਗਿੱਲ। ਔਰ ਤੁਸੀਂ ਦੇਖੋ ਵੀ ਇਹ ਜਦੋਂ ਇਹ ਲੈਟਰ ਆਈ ਹੈ, ਪ੍ਰੈਸ ਜਿਹੜਾ ਬਿਆਸ ਦੇ ਜਿਹੜੇ ਪ੍ਰੈਸ ਸੈਕਟਰੀ ਹੈ ਉਹਨਾਂ ਦੇ ਵੱਲੋਂ ਇਹ ਲੈਟਰ ਜਿਹੜੀ ਹੈ ਉਹ ਜਾਰੀ ਕੀਤੀ ਗਈ, ਤਾਂ ਸਭ ਨੂੰ ਲੱਗਦਾ ਸੀ ਵੀ ਕੌਣ ਹੋ ਸਕਦਾ, ਕੀ ਨਾਮ ਹੈ, ਔਰ ਪਰ ਹਾਲ ਦੇ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਜਾਣਕਾਰੀ ਪੂਰੀ ਤੁਹਾਡੇ ਤੱਕ ਅਸੀਂ ਲੈ ਕੇ ਆ ਗਏ ਹਾਂ। ਸਰਦਾਰ ਜਸਦੀਪ ਸਿੰਘ ਗਿੱਲ ਨੇ, ਸਨ ਆਫ ਜਿਹੜੇ ਨੇ ਸੁਖਦੇਵ ਸਿੰਘ ਗਿੱਲ ਨੇ, ਉਹਨਾਂ ਨੂੰ ਨਵਾਂ ਉੱਤਰਾਧਿਕਾਰੀ ਐਲਾਨਿਆ ਗਿਆ ਆ। ਰਿਸ਼ਤੇਦਾਰੀ ਦੇ ਵਿੱਚ ਭਾਣਜਾ ਲੱਗਦੇ ਨੇ, ਪੰਤਾਲੀ ਸਾਲਾ ਉਮਰ ਹੈ, ਬੰਬੇ ਦੇ ਰਹਿਣ ਵਾਲੇ ਨੇ, ਬਹੁਤ ਪੜ੍ਹਿਆ ਲਿਖਿਆ ਬੈਕਗ੍ਰਾਉਂਡ ਆ। ਆਈਆਈਟੀ ਦਿੱਲੀ ਤੋਂ ਇਹਨਾਂ ਨੇ ਆਪਣੀ ਬੀਟੈਕ, ਐਮਟੈਕ ਕੀਤੀ, ਕੈਂਬਰਿਜ ਯੂਨੀਵਰਸਿਟੀ ਤੋਂ ਆਪਣੀ ਜਿਹੜੀ ਰਿਸਰਚ ਕੀਤੀ ਉਹ ਵੀ ਕੈਮੀਕਲ ਜਿਹੜਾ ਇੰਜੀਨੀਅਰਿੰਗ ਕੀਤੀ ਆ। ਮੈਡੀਸਨ ਦੇ ਨਾਲ ਬਹੁਤ ਜ਼ਿਆਦਾ, ਮੈਡੀਸਨ ਤੇ ਰਿਸਰਚ ਦੇ ਨਾਲ ਇਹ ਕਹਿ ਲਈਏ ਕਿ ਬਹੁਤ ਜ਼ਿਆਦਾ ਤਾਲੁਕ ਹੈ ਇਹਨਾਂ ਦਾ। ਲਾਸਟ ਜਿਹੜੀ ਇਹਨਾਂ ਦੀ ਨੌਕਰੀ ਸੀਗੀ ਉਹ ਰੈਣਬੈਕਸੀ ਦੇ ਅੰਦਰ ਸੀਗੀ। ਹੁਣ ਫਿਲਹਾਲ ਡੇਰਾ ਬਿਆਸ ਦੇ ਮੁਖੀ ਲਾਏ ਗਏ ਨੇ, ਮੁਖੀ ਨਿਯੁਕਤ ਕੀਤੇ ਗਏ ਨੇ ਜਸਦੀਪ ਸਿੰਘ ਗਿੱਲ ਜੀ।
ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਈਆਈਟੀ ਦਿੱਲੀ ਤੋਂ ਉਹਨਾਂ ਨੇ ਐਮਟੈਕ ਤੇ ਬੀਟੈਕ ਤੇ ਐਮਟੈਕ ਕੀਤੀ ਔਰ ਉਸ ਤੋਂ ਬਾਅਦ ਕੈਂਬਰਿਜ ਯੂਨੀਵਰਸਿਟੀ ਤੋਂ ਪੀਐਚਡੀ ਕੀਤੀ। ਪੰਤਾਲੀ ਸਾਲਾਂ ਦੇ ਨੇ ਜਸਦੀਪ ਸਿੰਘ ਗਿੱਲ ਔਰ ਇਹ ਕਿਹਾ ਜਾ ਰਿਹਾ ਕਿ ਰਿਸ਼ਤੇਦਾਰੀ ਦੇ ਵਿੱਚ ਭਾਣਜਾ ਲੱਗਦੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ। ਜਿਹੜੇ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਨੇ ਬਿਆਸ ਦੇ, ਉਹ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਭਾਣਜਾ ਸਾਹਿਬ ਲੱਗਦੇ ਨੇ। ਸੋ ਫਿਲਹਾਲ ਬਹੁਤ ਵੱਡੀ ਤੇ ਐਕਸਕਲੂਸਿਵ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਭਾਣਜਾ ਲੱਗਦੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਔਰ ਪੂਰੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਔਰ ਕਿਹਾ ਜਾ ਰਿਹਾ ਕਿ ਬਹੁਤ ਵੱਡਾ ਰਿਚ ਬੈਕਗ੍ਰਾਉਂਡ ਹੈ ਔਰ ਸਿਪਲਾ ਕੰਪਨੀ ਦੇ ਵਿੱਚ ਵੀ ਕੰਮ ਕੀਤਾ ਔਰ ਉਸ ਤੋਂ ਬਾਅਦ ਰੈਨਬੈਕਸੀ ਦੇ ਨਾਲ ਜੁੜੇ ਰਹੇ, ਰਿਸਰਚ ਓਰੀਐਂਟ ਹੈ, ਬਾਇਓਲੋਜੀਕਲ ਰਿਸਰਚ ਜਿਹੜੀ ਆ ਉਹਦੇ ਉੱਤੇ ਕੰਮ ਕਰਦੇ ਰਹੇ ਆ। ਬਹੁਤ ਵੱਡੀ ਖਬਰ ਔਰ ਸਾਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ। ਤੁਸੀਂ ਦੇਖੋ ਵੀ ਬੈਕਗ੍ਰਾਉਂਡ ਕਿੱਡਾ ਚੰਗਾ ਬੈਕਗ੍ਰਾਉਂਡ ਹੈ ਔਰ ਜੇਕਰ ਇਸ ਪੂਰੇ ਬੈਕਗ੍ਰਾਉਂਡ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਪੰਦਰਾਂ ਮਾਰਚ ਉੱਨੀ ਸੌ ਉਨਾਸੀ ਨੂੰ ਇਹਨਾਂ ਦਾ ਜਨਮ ਹੋਇਆ ਔਰ ਆਈਆਈਟੀ ਦਿੱਲੀ ਤੋਂ ਇਹਨਾਂ ਨੇ ਬੀਟੈਕ ਤੇ ਐਮਟੈਕ ਕੀਤੀ ਹੈ ਔਰ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਦੀ ਪੀਐਚਡੀ ਕੀਤੀ ਹੈ। ਸਿਪਲਾ ਕੰਪਨੀ ਦੇ ਵਿੱਚ ਚੀਫ ਸਟ੍ਰੈਟਜੀ ਆਫੀਸਰ ਰਹੇ ਨੇ ਔਰ ਉਸ ਤੋਂ ਬਾਅਦ ਫਾਰਮਾਸਿਊਟੀਕਲ ਕੰਪਨੀ ਦੇ ਵਿੱਚ ਵੱਡੇ ਵੱਡੇ ਅਹੁਦੇ ਨਿਭਾਏ ਨੇ। ਰੈਨਬੈਕਸੀ ਦੇ ਵਿੱਚ ਵੀ ਇਹ ਆਪਣੀਆਂ ਮੁੱਖ ਸੇਵਾਵਾਂ ਨਿਭਾ ਚੁੱਕੇ ਨੇ। ਸੋ ਬਹੁਤ ਰਿਚ ਬੈਕਗ੍ਰਾਉਂਡ ਹੈ, ਪੜ੍ਹਿਆ ਲਿਖਿਆ ਬੈਕਗ੍ਰਾਉਂਡ, ਤਕੜਾ ਬੈਕਗ੍ਰਾਉਂਡ ਆ ਔਰ ਕਹਿ ਲਿਆ ਕਿ ਹੈਲਥ ਸੇਵਾਵਾਂ ਦੇ ਨਾਲ ਜੁੜੇ ਹੋਏ ਨੇ। ਉਧਰੋਂ ਜੇ ਗੱਲ ਕੀਤੀ ਜਾਵੇ ਗੁਰਿੰਦਰ ਸਿੰਘ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ, ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੂੰ ਗਲੇ ਦਾ ਕੈਂਸਰ ਦੱਸਿਆ ਜਾ ਰਿਹਾ ਔਰ ਉਸੇ ਕਰਕੇ ਉਹਨਾਂ ਨੂੰ ਦਿਲ ਦੀਆਂ ਸਮੱਸਿਆਵਾਂ ਵੀ ਜਿਹੜੀਆਂ ਨੇ ਔਰ ਇਸ ਤੋਂ ਇਲਾਵਾ ਹੋਰ ਕੰਪਲਿਕੇਸ਼ਨ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆਪਾਂ ਕਹਿ ਲਈਏ ਕਿ ਆਮ ਆ ਜਾਂਦੀਆਂ ਨੇ। ਉਹਨਾਂ ਦੀ ਉਮਰ ਸੱਤਰ ਸਾਲ ਹੈ। ਬਾਬਾ ਚਰਨ ਸਿੰਘ ਹੁਣਾਂ ਤੋਂ ਬਾਅਦ ਉਹਨਾਂ ਨੂੰ ਗੱਦੀ ਮਿਲੀ ਸੀਗੀ ਔਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਉਹਨਾਂ ਦੀ ਧਰਮ ਪਤਨੀ ਦੀ, ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ ਧਰਮ ਪਤਨੀ ਦੀ ਜਿਹੜੀ ਮੌਤ ਉਹਨਾਂ ਤੋਂ ਪਹਿਲਾਂ ਹੋ ਚੁੱਕੀ ਹੈ ਔਰ ਇਹਨਾਂ ਨੇ ਆਪਣਾ ਹੁਣ ਉੱਤਰਾਧਿਕਾਰੀ ਐਲਾਨਿਆ ਆ। ਮੁੰਡਾ ਇਹ ਜੇ ਜਿਹੜਾ ਨਵਾਂ ਉੱਤਰਾਧਿਕਾਰੀ ਜਿਹਨੂੰ ਆਪਾਂ ਕਹਿ ਰਹੇ ਬਾਬਾ ਜਸਦੀਪ ਸਿੰਘ ਗਿੱਲ, ਇਹ ਬੰਬੇ ਦੇ ਰਹਿਣ ਵਾਲੇ ਨੇ ਔਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਬਹੁਤ ਅਹਿਮ ਭੂਮਿਕਾਵਾਂ ਦੇ ਵਿੱਚ ਰਹਿ ਚੁੱਕੇ ਨੇ। ਔਰ ਜਿਹੜੀ ਮਾਰਚ ਉੱਨੀ ਸੌ ਉਨਾਸੀ ਨੂੰ ਇਹਨਾਂ ਦਾ ਜਨਮ ਹੋਇਆ ਜਸਦੀਪ ਸਿੰਘ ਗਿੱਲ ਹੁਣਾਂ ਦਾ ਔਰ ਇਹ ਵੱਡੀ ਕੰਪਨੀਆਂ ਦੇ ਵਿੱਚ ਜਿਹੜੇ ਨੇ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹੇ ਨੇ। ਮਾਰਚ ਜਿਵੇਂ ਮੈਂ ਦੱਸ ਰਿਹਾ ਵੀ ਆਈਆਈਟੀ ਦਿੱਲੀ ਤੋਂ ਉਹਨਾਂ ਨੇ ਬੀਟੈਕ ਕੀਤੀ, ਫਿਰ ਉਸ ਤੋਂ ਬਾਅਦ ਐਮਟੈਕ ਦੀ ਪੜ੍ਹਾਈ ਕੀਤੀ, ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਤੇ ਪੀਐਚਡੀ ਕੀਤੀ ਹੈ। ਸਿਪਲਾ ਕੰਪਨੀ ਦੇ ਵਿੱਚ ਚੀਫ ਸਟ੍ਰੈਟਜੀ ਆਫੀਸਰ ਰਹੇ ਨੇ ਔਰ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਨੇ ਵੱਡੀਆਂ ਵੱਡੀਆਂ ਫਾਰਮਾਸਿਊਟੀਕਲ ਕੰਪਨੀਆਂ ਉਹਨਾਂ ਦੇ ਨਾਲ ਐਸੋਸੀਏਟ ਰਹੇ ਨੇ। ਆਖਰੀ ਵਾਰ ਇਹ ਰੈਨਬੈਕਸੀ ਦੇ ਵਿੱਚ ਸੇਵਾਵਾਂ ਨਿਭਾ ਚੁੱਕੇ ਸੀ, ਜਦੋਂ ਮਤਲਬ ਕਿ ਕੱਲ ਮੀਟਿੰਗ ਹੋਈ ਆ ਕਹਿੰਦੇ ਚੰਡੀਗੜ੍ਹ ਦੇ ਵਿੱਚ, ਉਸ ਤੋਂ ਪਹਿਲਾਂ ਰੈਨਬੈਕਸੀ 'ਚ ਸੀਗੇ, ਪਰ ਹੁਣ ਕਿਉਂਕਿ ਬਹੁਤ ਵੱਡੇ ਅਹੁਦੇ ਮਿਲੇ ਨੇ ਇਹਨਾਂ ਨੂੰ ਔਰ ਇਸੇ ਕਰਕੇ ਇਹਨਾਂ ਨੂੰ ਇਹ ਸਾਰੀਆਂ ਜਿਹੜੀਆਂ ਸ਼ਾਇਦ ਤਿਆਗਣੀਆਂ ਵੀ ਪੈਣ ਜਾਂ ਫਿਰ ਕਿਵੇਂ ਮੈਨੇਜ ਕਰਨਗੇ ਇਹ ਬਾਅਦ ਦੀਆਂ ਡਿਸਕਸ਼ਨਸ ਨੇ। ਪਰ ਕਹਿੰਦੇ ਨੇ ਕਿਉਂਕਿ ਜਿਹੜੀ ਲੈਟਰ ਤੁਸੀਂ ਦੇਖੋ ਬੜੀ ਅਹਿਮ ਲੈਟਰ ਹੈ ਜਿਹਦੇ ਵਿੱਚ ਦੱਸਿਆ ਕਿ ਅੱਜ ਤੋਂ ਹੀ ਇਹ ਕਾਰਜ ਭਾਗ ਸੰਭਾਲਣਗੇ। ਜਿਹੜੀ ਪਗੜੀ ਦੀ ਰਸਮ ਹੈ ਉਹ ਕੱਲ ਹੋ ਸਕਦੀ ਹੈ ਔਰ ਸੰਤ ਸਤਿਗੁਰੂ ਇਹ ਇਹ ਜਿਹੜਾ ਅਹੁਦਾ ਹੈ ਸੰਤ ਸਤਿਗੁਰੂ ਇਹ ਵੀ ਇਹਨਾਂ ਨੂੰ ਦੇ ਦਿੱਤਾ ਤਾਂ ਜੋ ਇਹ ਅੱਗੇ ਤੋਂ ਨਾਮਦਾਨ ਵੀ ਦੇ ਸਕਣ। ਬਿਲਕੁਲ ਉਦਾਂ ਹੀ ਹੋਏਗਾ ਜਿਵੇਂ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਬਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਬਾਰੇ ਹੋਇਆ ਸੀਗਾ ਕਿ ਜਦੋਂ ਬਾਬਾ ਚਰਨ ਸਿੰਘ ਹੁਣੀ ਸੀਗੇ।
ਉਹਨਾਂ ਦੇ ਨਾਲ ਬੈਠਦੇ ਸੀਗੇ ਗੁਰਿੰਦਰ ਸਿੰਘ ਢਿੱਲੋਂ ਹੁਣੀ ਜੀ, ਬਾਬਾ ਚਰਨ ਸਿੰਘ ਹੁਣੀ ਸਤਸੰਗ ਕਰਦੇ ਸੀਗੇ। ਹੁਣ ਬਿਲਕੁਲ ਉਸੇ ਤਰੀਕੇ ਦੇ ਨਾਲ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਉਹ ਸਤਸੰਗ ਕਰਿਆ ਕਰਨਗੇ ਤੇ ਜਸਦੀਪ ਗਿੱਲ ਜਿਹੜੇ ਨਵੇਂ ਮੁਖੀ ਲਾਏ ਨੇ ਉਹ ਨਾਲ ਬੈਠਿਆ ਕਰਨਗੇ, ਔਰ ਕਿਉਂਕਿ ਕਾਰਜ ਭਾਗ ਸੰਭਾਲ ਦਿੱਤਾ ਆ ਔਰ ਕਿਉਂਕਿ।